ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ 13 ਅਪ੍ਰੈਲ। 13 ਅਪ੍ਰੈਲ ਦਾ ਜਿਹੜਾ ਸਿੱਖ ਇਤਿਹਾਸ ਹੈ, ਉਹ ਇਹ ਹੈ ਕਿ ਅੱਜ ਦੇ ਦਿਨ 1919, 13 ਅਪ੍ਰੈਲ ਵਾਲੇ ਦਿਨ ਭਾਰਤ ਵਾਸੀਆਂ ਨੇ ਅੰਮ੍ਰਿਤਸਰ ਸ਼ਹਿਰ ਦੇ ਜਲ੍ਹਿਆਂਵਾਲੇ ਬਾਗ ਦੇ ਵਿੱਚ ਇੱਕ ਜਨਸਭਾ ਸੱਦੀ ਹੋਈ ਸੀ। ਇਹ ਜਨਸਭਾ ਮਾਰਸ਼ਲ ਲਾਅ ਦੇ ਵਿਰੋਧ ਦੇ ਵਿੱਚ ਸੀ। ਜਿਹੜੇ ਉਹ ਆਪਣੇ ਕਾਨੂੰਨ ਭਾਰਤ ਦੇ ਵਿੱਚ ਲਿਆਉਂਦੇ ਸੀ, ਉਹਨਾਂ ਕਾਨੂੰਨਾਂ ਦਾ ਭਾਰਤ ਵਾਸੀ ਵਿਰੋਧ ਕਰਦੇ ਸੀ। ਇਸ ਜਨਸਭਾ ਦੇ ਵਿੱਚ ਹਜ਼ਾਰਾਂ ਹੀ ਭਾਰਤੀ ਮੁਸਲਮਾਨ, ਹਿੰਦੂ ਤੇ ਸਿੱਖ ਇਕੱਤਰ ਹੋਏ ਹੋਏ ਸਨ, ਜਿਹਦੇ ਵਿੱਚ ਜਨਰਲ ਡਾਇਰ ਨੇ ਨਿਹੱਥੇ ਭਾਰਤੀਆਂ ਦੇ ਉੱਤੇ ਗੋਲੀ ਚਲਾ ਕੇ 380 ਭਾਰਤੀਆਂ ਨੂੰ ਸ਼ਹੀਦ ਕਰ ਦਿੱਤਾ ਸੀ ਤੇ 1000 ਉੱਥੇ ਜਿਹੜਾ ਸਿੱਖ, ਹਿੰਦੂ, ਮੁਸਲਮਾਨ ਉਹ ਜ਼ਖਮੀ ਹੋ ਗਏ ਸਨ। ਪਰ ਇਹਨਾਂ ਵਿੱਚ ਸਭ ਤੋਂ ਵੱਧ ਸ਼ਹੀਦ ਹੋਣ ਵਾਲਿਆਂ ਦੇ ਵਿੱਚ ਸਿੱਖਾਂ ਦੀ ਆਬਾਦੀ, ਪੰਜਾਬੀਆਂ ਦੀ ਆਬਾਦੀ ਵੱਧ ਸੀ, ਗਿਣਤੀ ਵੱਧ ਸੀ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਸੀ ਜਾਂ ਇਹ ਜੋ ਜਨਸਭਾ ਸੱਦੀ ਹੋਈ ਸੀ, ਇਹ ਪੰਜਾਬ ਦੇ ਵਿੱਚ ਸੱਦੀ ਹੋਈ ਸੀ, ਇਸ ਲਈ ਇਹਨਾਂ ਦੀ ਗਿਣਤੀ ਸਿੱਖਾਂ ਦੀ ਇਹਨਾਂ ਸ਼ਹੀਦਾਂ ਦੇ ਵਿੱਚ ਵੱਧ ਸੀ। ਤੇ ਅੱਜ ਦੇ ਦਿਨ ਹੀ 1978 ਨੂੰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਿਰੰਕਾਰੀ ਗੋਲੀਕਾਂਡ ਹੋਇਆ ਸੀ, ਜਿਹੜਾ ਗੁਰੂਡਮ ਦਾ ਪ੍ਰਚਾਰ ਕਰਦਾ ਸੀ, ਗੁਰੂ ਗੋਬਿੰਦ ਸਿੰਘ ਜੀ ਨੂੰ ਮਾੜਾ ਚੰਗਾ ਨਿਰੰਕਾਰੀ ਬੋਲਦਾ ਸੀ। ਉਹ ਦਿੱਲੀ ਤੋਂ ਚੱਲ ਕੇ ਅੰਮ੍ਰਿਤਸਰ ਦੇ ਵਿੱਚ ਆਪਣਾ ਪ੍ਰੋਗਰਾਮ ਕਰਦਾ ਹੈ। ਉਸ ਪ੍ਰੋਗਰਾਮ ਦੇ ਵਿੱਚ ਐਲਾਨ ਕਰਦਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਸਾਜੇ ਸੀ, ਮੈਂ ਉਹਨਾਂ ਦੇ ਮੁਕਾਬਲੇ ਦੇ ਵਿੱਚ ਸੱਤ ਸਿਤਾਰੇ ਸਾਜਾਂਗਾ। ਸੱਤ ਸਿਤਾਰਿਆਂ ਦਾ ਨਾਂ ਵੀ ਉੱਥੇ ਅਨਾਊਂਸ ਕਰਿਆ ਗਿਆ ਸੀ। ਉਸ ਦਾ ਇਹ ਸਿੱਖ ਗੁਰੂ ਮਹਾਰਾਜ ਜੀ ਦੇ ਵਿਰੋਧ ਦੇ ਵਿੱਚ ਜਿਹੜਾ ਕੂੜ ਪ੍ਰਚਾਰ ਸੀ, ਉਸ ਨੂੰ ਰੋਕਣ ਦੇ ਲਈ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਥਾ ਇੱਕ ਉੱਥੇ ਜਾਂਦਾ, ਜਿਹੜਾ ਅਖੰਡ ਕੀਰਤਨੀ ਜਥਾ ਕਿਹਾ ਜਾਂਦਾ। ਉਸ ਜਥੇ ਦੇ ਉੱਤੇ ਨਿਰੰਕਾਰੀ ਗੋਲੀ ਚਲਾਉਂਦਾ, ਜਿਹਦੇ ਵਿੱਚ 13 ਸਿੱਖ ਸ਼ਹੀਦ ਹੋ ਜਾਂਦੇ ਨੇ ਤੇ ਬਹੁਤ ਜ਼ਿਆਦਾ 78 ਦੇ ਕਰੀਬ ਸਿੱਖ ਜ਼ਖਮੀ ਹੁੰਦੇ ਨੇ। ਪਰ ਉਹਨੇ ਜੋ ਉੱਥੇ ਗੋਲੀਕਾਂਡ ਕੀਤਾ, ਘਟੀਆ ਕਰਮ ਹੋਇਆ, ਇਹ ਸਾਰਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀ ਸ਼ਹਿ ਦੇ ਉੱਤੇ ਹੋਇਆ ਸੀ, ਕਿਉਂਕਿ ਕੇਂਦਰ ਸਰਕਾਰ ਪੰਜਾਬ ਦੇ ਵਿੱਚ ਗੁਰੂਡਮ ਦਾ ਪ੍ਰਚਾਰ ਕਰਨਾ ਚਾਹੁੰਦੀ ਸੀ, ਕਿਉਂਕਿ ਸਿੱਖੀ ਸਿਧਾਂਤਾਂ ਦੇ ਵਿੱਚੋਂ ਹਮੇਸ਼ਾ ਹੀ ਭਾਰਤੀ ਹਕੂਮਤ ਨੂੰ, ਅੰਗਰੇਜ਼ ਹਕੂਮਤ ਨੂੰ, ਜਿੰਨੀਆਂ ਵੀ ਹਕੂਮਤਾਂ ਭਾਰਤ ਦੇ ਉੱਤੇ ਆਈਆਂ ਨੇ ਜਾਂ ਪੰਜਾਬ ਦੇ ਵਿੱਚੋਂ ਲੰਘੀਆਂ ਨੇ, ਉਹਨਾਂ ਨੂੰ ਸਿੱਖੀ ਸਿਧਾਂਤਾਂ ਦੇ ਵਿੱਚੋਂ ਬਗਾਵਤ ਦੀ ਬੋ ਆਉਂਦੀ ਆ। ਇਸ ਲਈ ਬਗਾਵਤ ਦੀ ਬੋ ਆਉਣ ਦੇ ਕਾਰਨ ਉਹਨਾਂ ਨੇ ਜਿਹੜਾ ਸਿੱਖੀ ਨੂੰ ਘੁਣਾ ਲਾਉਣ ਦੀ ਸੋਚੀ ਸੀ, ਇੱਥੇ ਗੁਰੂਡਮ ਦਾ ਪ੍ਰਚਾਰ ਸ਼ੁਰੂ ਕੀਤਾ ਸੀ। ਤੇ ਪੰਜਾਬ ਸਰਕਾਰ ਉਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸੀ, ਉਸ ਨੇ ਵੀ ਇਸ ਨਿਰੰਕਾਰੀ ਦੇ ਉੱਤੇ ਕੋਈ ਕਾਰਵਾਈ ਨਹੀਂ ਸੀ ਕਰੀ, ਨਾ ਹੀ ਉਸ ਦਾ ਇਹ ਪ੍ਰੋਗਰਾਮ ਰੋਕਿਆ ਸੀ, ਕਿਉਂਕਿ ਸਿੱਖਾਂ ਦਾ ਇਹ ਕਹਿਣਾ ਸੀ ਕਿ ਇਸ ਪ੍ਰੋਗਰਾਮ ਨੂੰ ਰੋਕ ਦਿੱਤਾ ਜਾਵੇ, ਪਰ ਪੰਜਾਬ ਸਰਕਾਰ ਨੇ ਆਪਣੀ ਰਹਿਨੁਮਾਈ ਦੇ ਹੇਠ ਇਹ ਪ੍ਰੋਗਰਾਮ ਹੋਣ ਦਿੱਤਾ ਸੀ, ਜਿਹੜਾ ਗੁਰੂ ਮਹਾਰਾਜ ਜੀਆਂ ਦੇ ਸਿਧਾਂਤਾਂ ਦੇ ਉੱਤੇ ਜਾਂ ਗੁਰੂ ਮਹਾਰਾਜ ਜੀਆਂ ਦੇ ਇਤਿਹਾਸ ਦੇ ਉੱਤੇ ਇੱਕ ਕੁਐਸਚਨ ਚਿੰਨ੍ਹ ਲਾਉਂਦਾ ਸੀ।
ਅੱਜ ਦੇ ਦਿਨ ਹੀ ਮਹਿਤਾ ਚੌਂਕ, ਮਹਿਤਾ ਜਥਾ ਭਿੰਡਰਾਂ ਟਕਸਾਲ ਦੇ ਵੱਲੋਂ ਇੱਕ ਕਾਨਫਰੰਸ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਸੱਦੀ ਗਈ ਸੀ। ਇਹ ਕਾਨਫਰੰਸ 1986 13 ਅਪ੍ਰੈਲ ਵਾਲੇ ਦਿਨ ਸੱਦੀ ਗਈ ਸੀ। ਇਸ ਕਾਨਫਰੰਸ ਸੱਦਣ ਦਾ ਕਾਰਨ ਇਹ ਸੀ ਕਿਉਂਕਿ ਜਿਹੜਾ 1984 ਦੇ ਵਿੱਚ ਜੂਨ ਦੇ ਵਿੱਚ ਤੇ ਨਵੰਬਰ 1984 ਦੇ ਵਿੱਚ ਭਾਰਤ ਹਕੂਮਤ ਨੇ ਸਿੱਖਾਂ ਦੇ ਉੱਤੇ ਹਮਲੇ ਕਰੇ ਸੀ, ਸਿੱਖ ਕਤਲੇਆਮ ਕਰਿਆ ਸੀ, ਨਿਰਦੋਸ਼ੇ ਸਿੱਖਾਂ ਨੂੰ ਬਿਨਾਂ ਵਜ੍ਹਾ ਤੋਂ ਮਾਰਿਆ ਗਿਆ ਸੀ। ਮਹਿਤਾ ਚੌਂਕ ਤੋਂ ਇਹ ਕਹਿੰਦੀ ਸੀ ਕਿ ਜਿਹੜਾ ਭਾਰਤ ਸਰਕਾਰ ਨੇ ਸਿੱਖਾਂ ਦੇ ਉੱਤੇ ਨਵੰਬਰ ਤੇ ਜੂਨ 84 ਦੇ ਵਿੱਚ ਕਤਲੇਆਮ ਕਰਿਆ, ਇਸ ਦਾ UNO ਦੇ ਵਿੱਚ ਮੰਗ ਰੱਖੀ ਗਈ ਸੀ ਕਿ ਕੌਮਧਾਰੀ ਅਦਾਲਤ 'ਚ ਇਹਨਾਂ ਦੇ ਉੱਤੇ ਮੁਕੱਦਮਾ ਚਲਾਇਆ ਜਾਵੇ, ਉਹਨਾਂ ਦੇ ਉੱਤੇ ਜਿਨ੍ਹਾਂ ਨੇ ਮੂਹਰੇ ਹੋ ਕੇ ਇਹ ਕੰਮ ਕਰੇ ਸੀ, ਜਿਹਦੇ ਵਿੱਚ ਜਨਰਲ ਵੈਦਿਆ, ਨਰਸਿਮਹਾ ਰਾਓ, ਰਾਜੀਵ ਗਾਂਧੀ ਕੇ ਜੈਲ ਸਿੰਘ, ਇੰਦਰਾ ਗਾਂਧੀ ਵਰਗਿਆਂ ਦੇ ਉੱਤੇ ਮੁਕੱਦਮਾ ਚਲਾਇਆ ਜਾਵੇ। ਪਰ ਇਸ ਜਨਸਭਾ ਅੱਜ ਦੇ ਦਿਨ ਇਹ ਸੱਦੀ ਗਈ ਸੀ। ਇੱਕ ਪ੍ਰੈਸ ਕਾਨਫਰੰਸ ਸੀ ਜਿਹੜੀ ਭਿੰਡਰਾਂ ਟਕਸਾਲ ਦੀ ਅਗਵਾਈ ਦੇ ਵਿੱਚ ਸੱਦੀ ਗਈ ਸੀ। ਤੇ ਅੱਜ ਦੇ ਦਿਨ ਹੀ 13 ਅਪ੍ਰੈਲ 1992 ਨੂੰ ਪੰਜਾਬ ਤੇ ਸਿੱਖ ਕੌਮ ਦੇ ਬਹੁਤ ਮਹਾਨ ਜਰਨੈਲ ਜਥੇਦਾਰ ਗੁਰਬਚਨ ਸਿੰਘ ਮਾਨੋ ਚਾਹਲ ਜੀ ਦੇ ਪਿਤਾ ਆਤਮਾ ਸਿੰਘ ਦਾ ਝੂਠਾ ਪੁਲਿਸ ਮੁਕਾਬਲਾ ਪੁਲਿਸ ਨੇ ਬਣਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ। ਭਾਈ ਗੁਰਬਚਨ ਸਿੰਘ ਜੀ ਦਾ ਨਾਮ ਸਿੱਖ ਫਲਸਫਾ ਦੇ ਵਿੱਚ ਬਹੁਤ ਵੱਡੇ ਆਗੂ ਤੇ ਫਖਰ ਦੇ ਨਾਲ ਲਿਆ ਜਾਂਦਾ ਹੈ। ਉਹਨਾਂ ਦੇ ਪਿਤਾ ਨੂੰ ਸ਼ਹੀਦ ਕਰ ਦਿੱਤਾ ਸੀ। ਜਿੰਨੇ ਵੀ ਖਾੜਕੂ ਸਿੰਘ ਸ਼ਹੀਦ ਹੁੰਦੇ ਨੇ, ਇਹ ਕੇਵਲ ਇਕੱਲੇ ਆਪ ਨਹੀਂ ਸ਼ਹੀਦ ਹੋਏ, ਇਹਨਾਂ ਦੇ ਮਾਤਾ ਪਿਤਾ, ਇਹਨਾਂ ਦੀਆਂ ਭੈਣਾਂ, ਇਹਨਾਂ ਦੇ ਭਰਾ ਤੇ ਇਹਨਾਂ ਦੇ ਰਿਸ਼ਤੇਦਾਰ। ਇੱਕ ਖਾੜਕੂ ਸਿੰਘ ਦੇ ਮਗਰ 10-10, 20-20 ਇਹਨਾਂ ਦੇ ਪਰਿਵਾਰਕ ਮੈਂਬਰ ਸ਼ਹੀਦ ਹੋਏ ਨੇ। ਇਹ ਸਾਡਾ ਇਤਿਹਾਸ ਸਾਨੂੰ ਦੱਸਦਾ ਕਿ ਅੱਜ ਦੇ ਦਿਨ 13 ਅਪ੍ਰੈਲ 1992 ਨੂੰ ਗੁਰਬਚਨ ਸਿੰਘ ਜਥੇਦਾਰ ਬਾਬਾ ਮਾਨੋ ਚਾਹਲ ਦੇ ਪਿਤਾ ਜੀ ਦਾ ਝੂਠਾ ਪੁਲਿਸ ਮੁਕਾਬਲਾ ਭਾਰਤ ਸਰਕਾਰ ਵੱਲੋਂ ਬਣਾਇਆ ਗਿਆ ਸੀ। ਇਹ ਸੀ ਅੱਜ ਦਾ 13 ਅਪ੍ਰੈਲ ਦਾ ਇਤਿਹਾਸ। ਤੇ ਅੱਜ ਦੇ ਦਿਨ ਹੀ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਪੰਥ ਦੀ ਸਿਰਜਣਾ ਕਰੀ ਸੀ। ਇੱਕ ਵੱਡੇ ਇਕੱਠ ਦੇ ਵਿੱਚ ਪੰਜ ਸਿਰਾਂ ਦੀ ਮੰਗ ਕਰਕੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਤੇ ਉਹਨਾਂ ਨੂੰ ਸਿਰਜੀਤ ਕੀਤਾ। ਬਾਅਦ ਦੇ ਵਿੱਚ ਉਹਨਾਂ ਤੋਂ ਅੰਮ੍ਰਿਤ ਛਕਿਆ ਆਪੇ ਗੁਰ ਚੇਲਾ, ਬਾਹੋ ਬਾਹੋ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ ਦੀ ਜਿਹੜੀ ਰੀਤ ਚਲਾਈ ਸੀ, ਪੰਥ ਗੁਰੂ ਦੀ ਰਵਾਇਤ ਚਲਾਈ ਸੀ। ਇਹ ਅੱਜ ਦੇ ਦਿਨ 13 ਅਪ੍ਰੈਲ 1699 ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਦੇ ਵੱਡੇ ਇਕੱਠ ਦੇ ਵਿੱਚ ਖਾਲਸਾ ਪੰਥ ਦੀ ਸਿਰਜਣਾ ਕਰੀ ਸੀ। ਇਹ ਸੀ ਅੱਜ ਦਾ 13 ਅਪ੍ਰੈਲ ਦਾ ਸਿੱਖ ਇਤਿਹਾਸ। ਗੁਰਸਿੱਖ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਫੋਲੋ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।